ਤਾਂ ਹੁਣ ਗੱਲ ਹੈਗੀ ਆ ਬਿਹਾਰ ਦੀ। ਬਿਹਾਰ ਦਾ ਪੱਛਮੀ ਚੰਪਾਰਨ ਡਿਸਟ੍ਰਿਕਟ ਆ, ਤਾਂ ਵੈਸਟ ਚੰਪਾਰਨ ਦਾ ਇੱਕ ਏਰੀਆ ਵਾ ਬੇਤੀਆ। ਬੇਤੀਆ ਦਾ ਅੱਗੇ ਇੱਕ ਬਹੁਤ ਹੀ ਛੋਟਾ ਜਿਹਾ ਪਿੰਡ ਆ ਮੋਚੀ ਬੰਕਾਤਵਾ। ਤੇ ਇੱਕ ਸਾਲ ਦਾ ਗੋਵਿੰਦ ਕੁਮਾਰ ਆਪਣੇ ਘਰ ਦੇ ਬਾਹਰ ਖੇਤਾਂ ਦੇ ਵਿੱਚ ਲੱਕੜਾਂ ਦੇ ਇੱਕ ਢੇਰ ਦੇ ਕੋਲੇ ਖੇਡ ਰਿਹਾ ਹੁੰਦਾ ਕਿ ਇੱਕ ਸਾਲ ਦੇ ਗੋਵਿੰਦ ਕੁਮਾਰ ਨੇ ਆਪਣੇ ਹੱਥ ਦੇ ਵਿੱਚ ਇੱਕ ਸੱਪ ਫੜਿਆ ਹੋਇਆ। ਸਿਰਫ ਹੱਥ ਦੇ ਵਿੱਚ ਹੀ ਨਹੀਂ ਫੜਿਆ ਹੋਇਆ, ਉਹਦਾ ਕੁਝ ਹਿੱਸਾ ਉਹਨੇ ਮੂੰਹ ਦੇ ਵਿੱਚ ਪਾਇਆ ਹੋਇਆ ਤੇ ਉਹਨੂੰ ਉਹ ਲਗਾਤਾਰ ਚਬਾ ਰਿਹਾ ਵਾ। ਬੇਤੀਆ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ, ਉੱਥੇ ਤੱਕ ਪਹੁੰਚਣ ਤੱਕ ਉਸ ਸੱਪ ਦੀ ਮੌਤ ਹੋ ਜਾਂਦੀ ਹੈ ਤੇ ਗੋਵਿੰਦ ਕੁਮਾਰ ਹਾਲੇ ਬੇਹੋਸ਼ ਹੁੰਦਾ। ਗੋਵਿੰਦ ਕੁਮਾਰ ਨੂੰ ਅਗਲੇ ਕੁਝ ਘੰਟਿਆਂ ਦੇ ਲਈ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਰੱਖਿਆ ਜਾਂਦਾ, ਪਰ ਇਸ ਤੋਂ ਥੋੜੀ ਦੇਰ ਤੋਂ ਬਾਅਦ ਗੋਵਿੰਦ ਕੁਮਾਰ ਨੂੰ ਹੋਸ਼ ਆ ਜਾਂਦੀ ਕਿ ਜਿਹੜਾ ਉਹ ਬੋਰੀ ਦੇ ਵਿੱਚ ਪਾਇਆ ਹੋਇਆ ਸੱਪ ਸੀ, ਜਿਹੜਾ ਹੁਣ ਮਰ ਚੁੱਕਿਆ, ਉਹ ਕਿਹੜਾ ਸੱਪ ਸੀ? ਕੋਬਰਾ। ਇਸ ਕੇਸ ਦੇ ਵਿੱਚ ਇੱਕ ਸਾਲ ਦੇ ਗੋਵਿੰਦ ਕੁਮਾਰ ਨੇ ਉਸ ਸੱਪ ਨੂੰ ਚਿੱਥਿਆ। ਚਿੱਥਣ ਤੋਂ ਬਾਅਦ ਜਿਹੜਾ ਉਹਦਾ ਜ਼ਹਿਰ ਸੀ ਉਹ ਕਿੱਥੇ ਜਾਂਦਾ ਵਾ? ਉਸ ਬੱਚੇ ਦੀ ਪਾਚਨ ਪ੍ਰਣਾਲੀ ਦੇ ਵਿੱਚ। ਤੇ ਜਿਹੜੀ ਪਾਚਨ ਪ੍ਰਣਾਲੀ ਹੁੰਦੀ ਆ, ਉਹ ਕਿਸੇ ਵੀ ਇਨਸਾਨ ਦੀ, ਅਲੱਗ-ਅਲੱਗ ਜਾਨਵਰਾਂ ਦੀ ਬਹੁਤ ਹੀ ਜ਼ਿਆਦਾ ਸਟਰੋਂਗ ਹੁੰਦੀ ਆ। ਕੁਦਰਤ ਨੇ ਉਹਨੂੰ ਇਸ ਤਰ੍ਹਾਂ ਬਣਾਇਆ ਹੁੰਦਾ ਕਿ ਕਈ ਵਾਰੀ ਜੇ ਤੁਸੀਂ ਕੋਈ ਗਲਤ ਚੀਜ਼ ਵੀ ਖਾ ਲਓ ਤਾਂ ਉਸ ਚੀਜ਼ ਨੂੰ ਵੀ ਉਹ ਗਾਲ ਦਿੰਦੀ ਹੈ। ਤਾਂ ਇਹ ਸੀ ਇੱਕ ਬਹੁਤ ਹੀ ajeebo gareeb ਘਟਨਾ, ਪਰ ਨਾਲ ਹੀ ਉਹਦਾ ਇੱਕ ajeebo gareeb ਪਰ ਬਹੁਤ ਹੀ ਜ਼ਿਆਦਾ ਸਿੱਖਿਆਦਾਇਕ ਸਾਇੰਟੀਫਿਕ ਪਹਿਲੂ।